ਦੋਸਤੋ, ਅੱਜ ਤੁਹਾਡੇ ਨਾਲ ਦਰਦ ਭਰੀ ਦਾਸਤਾਨ ਸਾਂਝੀ ਕਰ ਰਿਹਾ ਉਹਨਾਂ ਦੋ ਧੀਆਂ ਦੀ ਜਿਨ੍ਹਾਂ ਦੀਆਂ ਨਜ਼ਰਾਂ ਨਹੀਂ ਹੈ। ਰੱਬ ਨੇ ਜਨਮ ਦਿੱਤਾ ਤਾਂ ਮਾਂ-ਬਾਪ ਦਾ ਸਹਾਰਾ ਨਹੀਂ ਮਿਲਿਆ, ਤਾਂ ਉੱਪਰੋਂ ਨਜ਼ਰਾਂ ਦੀ ਲੋਅ ਵੀ ਨਹੀਂ ਦਿੱਤੀ ਰੱਬ ਨੇ, ਤਾਂ ਇਹਨਾਂ ਦੀ ਨਜ਼ਰਾਂ ਦੀ ਲੋਅ ਬਣੀ ਹੈ ਏਕ ਨੂਰ ਚੈਰੀਟੇਬਲ ਸੰਸਥਾ ਦੀ ਸਾਡੀ ਭੈਣ ਹੈ ਮਨਜੀਤ ਕੌਰ ਜੀ, ਉਹ ਇਹਨਾਂ ਦੀ ਨਜ਼ਰਾਂ ਦੀ ਲੋਅ ਬਣੀ ਅਤੇ ਇਹਨਾਂ ਦਾ ਸਹਾਰਾ ਬਣੀ। ਬਹੁਤ ਦਰਦ ਭਰੀ ਦਾਸਤਾਨ ਹੈ ਇਹਨਾਂ ਧੀਆਂ ਦੀ। ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਨੀਆਂ ਚਾਹੁੰਦਾ। ਉਮਰਾਂ ਚਾਹੇ ਛੋਟੀਆਂ ਨੇ, ਨਾ ਤਾਂ ਇਹਨਾਂ ਨੂੰ ਮਾਂ-ਬਾਪ ਦਾ ਪਿਆਰ ਮਿਲਿਆ ਤੇ ਨਾ ਹੀ ਇਹ ਸਹੀ ਤਰ੍ਹਾਂ ਦੁਨੀਆ ਵੇਖ ਪਾਈ, ਕਿਉਂਕਿ ਇਹ ਨਜ਼ਰ ਨਹੀਂ ਆਉਂਦਾ ਸਾਡੀ ਧੀ ਨੂੰ, ਨੇਤਰਹੀਣ ਹੈ। ਤਾਂ ਇੱਧਰ ਵੀ ਚਾਹੇ 5.5 ਸਾਲ ਦੀ ਉਮਰ ਹੈ ਇਹਨਾਂ ਦੀ ਮਹਿਜ, ਪਰ ਨਜ਼ਰ ਨਹੀਂ ਆਉਂਦਾ ਇਸ ਧੀ ਨੂੰ। ਬਹੁਤ ਪਿਆਰੀ ਬੱਚੀ ਹੈ। ਕਿਵੇਂ ਧੀਆਂ ਤੁਹਾਡੇ ਸੰਸਥਾ ਤਾਈਂ ਪਹੁੰਚੀਆਂ ਨੇ?
ਬੇਟਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹਦੇ ਵਿੱਚ ਨਾ ਜਿੱਦਾਂ ਅਸੀਂ ਬਾਹਰ ਹੀ ਸੜਕ ਤੇ ਬੈਠੇ ਸੀਗੇ, ਥੋੜ੍ਹੇ ਥੋੜ੍ਹੇ ਕਰਕੇ, ਤੇ ਇੱਦਾਂ ਪਹਿਲਾਂ ਤਾਂ ਕਿਰਾਇਆ ਤੇ ਸੀ, ਬਾਅਦ 'ਚ ਮੈਂ ਇੱਥੇ ਥੋੜ੍ਹੀ ਕੁ ਤੁਹਾਡੇ ਸਾਰੇ ਸਹਿਯੋਗ ਨਾਲ, ਬੱਚਿਆਂ ਇਹਨਾਂ ਦੀ ਸੰਗਤ ਦੇ ਸਹਿਯੋਗ ਨਾਲ ਇਹ ਜਗ੍ਹਾ ਲਈ। ਲੈ ਕੇ ਤੇ ਬੱਚਿਆਂ ਨੂੰ ਇਹ ਇੱਦਾਂ ਹੀ ਮੈਨੂੰ ਇੱਥੇ ਬਾਹਰ ਬੱਚੇ ਖੇਡਦੇ ਸੀਗੇ, ਕੋਈ ਵੀਰ ਲਾਗੋਂ ਦੀ ਲੰਘਿਆ, ਉਹ ਕਹਿੰਦਾ ਭੈਣ ਜੀ ਇੱਦਾਂ ਮੇਰੇ ਕੋਲ ਬੇਟੀਆਂ ਨੇ, ਇੱਕ ਬੇਟੀ ਤਾਂ ਹੋਰ ਸੀਗੀ, ਉਹ ਮੁੱਸਿਆਂ ਤੋਂ ਹੀ, ਇਹਦਾ ਮਾਂ ਬਾਪ ਮਰ ਗਿਆ ਹੈ ਤੇ ਇਹ ਵਿਚਾਰੀ ਐਕਸੀਡੈਂਟ ਹੋਣ ਤੋਂ ਪਿੱਛੇ ਡਿੱਗ ਪਈ। ਇਹਨਾਂ ਦੀ ਦਾਦੀ ਬਜ਼ੁਰਗ ਸੀ, ਉਹ ਛੱਡ ਗਈ, ਪਰ ਇਹਨੂੰ ਕੋਈ ਜ਼ਹਿਰੀਲੀ ਕੋਈ ਚੀਜ਼ ਦਿੱਤੀ ਗਈ ਸੀ।
ਇਹ ਦੱਸੋ, ਜ਼ਹਿਰੀਲੀ ਚੀਜ਼ ਦੇਣ ਦੀ ਵਜ੍ਹਾ ਕੀ ਬਣਦੀ ਹੈ? ਕਿਉਂਕਿ ਧੀਆਂ ਪੁੱਤ ਤਾਂ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ, ਤਾਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ।
ਜਿਨ੍ਹਾਂ ਨੇ ਮਾਂ ਬਾਪ ਨੇ ਸੰਭਾਲਣੀ, ਹੁਣ ਦਾਦੀ ਸੀ, ਉਹਨੇ ਸੋਚਿਆ ਮਾਂ ਪਿਓ ਤੇ ਮਰ ਗਿਆ ਹੈ ਤੇ ਇਹ ਮਿਹਨਤ ਕਿੱਦਾਂ ਸੰਭਾਲੂੰਗੀ ਤੇ ਇਹ ਮੇਰੇ ਤੇ ਬੋਝ ਆ। ਲੋਕੀ ਬੋਝ ਸਮਝਦੇ ਆ, ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਕਰਿੰਦੇ ਬੜੇ ਫਿਰਦੇ ਆ, ਆਪਣੀ ਇੱਜ਼ਤ ਦੀਆਂ ਮਾਰੀਆਂ ਨੇ ਕੋਈ ਦੇਤਾ ਹੋਊਗਾ ਹੈ ਨਾ, ਧੀਆਂ ਦੇ ਉੱਦਾਂ ਨਹੀਂ ਕੋਈ ਧੀਆਂ ਨੂੰ ਛੱਡਦਾ। ਇਹ ਉਹ ਕੰਮਕਾਰ ਵਾਲੀਆਂ ਦਿਹਾੜੀ ਧੱਪੇ ਵਾਲੀਆਂ ਮਾਤੜਾਂ ਹੈਗੀਆਂ ਸੀ, ਉਹ ਇਹਨੂੰ ਵਿਚਾਰੀ ਇੱਥੇ ਛੱਡ ਗਈ। ਤੇ ਮੈਂ ਤਾਂ ਕਿਹਾ ਵੀ ਮੈਂ ਕਿਹੜੀ ਇਹਨਾਂ ਦੀ, ਮੈਨੂੰ ਤਾਂ ਜਿਹੋ ਜਿਹੀਆਂ ਧੀਆਂ ਤੁਸੀਂ ਦੇ ਜਾਓਗੇ, ਮੈਂ ਤਾਂ ਸੇਵਾ ਹੀ ਗਰੀਬ ਨੇ ਕਰਨੀ, ਮੇਰੀ ਇੰਨੀ ਔਕਾਤ ਤਾਂ ਨਹੀਂ ਹੈਗੀ, ਪਰ ਵਾਹਿਗੁਰੂ ਨੇ ਮੈਨੂੰ ਬਲ ਬੁੱਧੀ ਬਖਸ਼ ਕੇ ਇਹ ਸੇਵਾ ਮੇਰੀ ਝੋਲੀ ਵਿੱਚ ਪਾਈ ਆ।
ਇਸ ਧੀ ਦੇ ਮਾਂ-ਬਾਪ ਨਹੀਂ ਹੈ, ਪਰ ਇਸ ਧੀ ਬਾਰੇ ਵੀ ਜਾਣਨਾ ਚਾਹੁੰਦੇ ਆ, ਇਹਦੇ ਮਾਂ-ਬਾਪ ਹੈ ਨਹੀਂ ਜਾਂ ਕਿਵੇਂ?
ਬੇਟਾ ਜੀ, ਇਹਦੇ ਵੀ ਮਾਂ ਬਾਪ ਹੈਗੇ ਨੇ, ਪਿਓ ਥੋੜ੍ਹਾ ਨਸ਼ੇ 'ਚ ਪੈ ਗਿਆ ਹੈ ਤੇ ਮਾਂ ਜਿਹੜੀ ਆ ਵਿਚਾਰੀ, ਇਹਦੇ ਕੋਲ ਬੋਝ ਨਹੀਂ ਚੁੱਕਿਆ ਗਿਆ ਤੇ ਦੁਕਾਨ ਦਕੂਨ ਪਾ ਕੇ ਆਪਣਾ ਸੇਵਾ ਕਰਦੀ, ਉਹਦੇ ਕੋਲ ਦੋ ਤਿੰਨ ਹੋਰ ਬੱਚੇ ਵੀ ਹੈਗੇ ਆ। ਇਸ ਤਰ੍ਹਾਂ ਇਹ ਵਿਚਾਰੀ ਦਾ ਤੇ ਬਹੁਤ ਬੁਰਾ ਹਾਲ ਸੀ। ਇਹਦੀ ਤੇ ਐਡੀ ਕੁ ਇੱਕ ਨਾ ਖੱਬੀ ਅੱਖ ਹੀ ਥੱਲੇ ਲਮਕਦੀ, ਉਹਦੇ ਵਿੱਚ ਰਸੌਲੀ ਸੀ, ਉਹ ਤੇ ਤੁਸੀਂ ਵੇਖ ਕੇ ਵੀ ਡਰ ਜਾਂਦੇ ਜਿਹੜੀ ਸੰਗਤ ਆਉਂਦੀ।
ਬੜੀਆਂ ਪਰੇਸ਼ਾਨੀਆਂ ਹੁੰਦੀਆਂ ਹੋਣਗੀਆਂ ਇਹਨਾਂ ਬੱਚਿਆਂ ਨੂੰ ਸੰਭਾਲਣ ਲੱਗਿਆਂ, ਕਿਉਂਕਿ ਇਸ ਹਾਲਾਤ ਦੇ ਵਿੱਚ ਇਹਨਾਂ ਦਾ ਸਾਥ ਦੇਣਾ, ਇਹਨਾਂ ਦਾ ਸਹਾਰਾ ਬਣਨਾ, ਬਹੁਤ ਪਰੇਸ਼ਾਨੀਆਂ ਹੁੰਦੀਆਂ।
ਵੀਰ ਜੀ, ਇੱਕ ਚੰਗਾ ਬੱਚਾ ਆਪਣੇ ਘਰ ਵਿੱਚ ਮਾਂ ਨੇ ਪੈਦਾ ਕੀਤਾ ਹੋਵੇ ਨਾ, ਉਹਨੂੰ ਦੁੱਧ ਨਾ ਦੇ ਸਕੇ, ਉਹਨੂੰ ਪੁੱਛੋ ਤੇ ਜਾਂ ਉਹ ਬੱਚੇ ਨੂੰ ਪੁੱਛੋ। ਪਰ ਇਹ ਵਿਚਾਰੀਆਂ ਜੰਮੀਆਂ ਕਿਤੇ, ਆਈਆਂ ਕਿਤੇ, ਅੱਖਾਂ ਤੋਂ ਵੀ ਨਾ, ਨੇਤਰਹੀਣ ਵੀ, ਤੇ ਇਹਨਾਂ ਨੇ ਤੱਤਾ ਠੰਡਾ ਦੇਣਾ, ਉਹ ਤੇ ਜਾਂ ਵਾਹਿਗੁਰੂ ਨੂੰ ਪਤਾ ਜਾਂ ਮੈਨੂੰ ਪਤਾ।
ਚਾਹੇ ਰੱਬ ਨੇ ਇਹਨਾਂ ਨੂੰ ਨਜ਼ਰ ਨਹੀਂ ਦਿੱਤੀ, ਪਰ ਅੰਦਰੂਨੀ ਲੋ ਬੜੀ ਹੁੰਦੀ ਹੈ ਇਹੋ ਜਿਹੇ ਬੱਚਿਆਂ ਨੂੰ। ਤਾਂ ਕੀ ਇਸ ਤਰ੍ਹਾਂ ਦੀ ਇਹਨਾਂ ਦੇ ਰਹਿਣ ਸਹਿਣ ਕਿਸ ਤਰ੍ਹਾਂ ਦਾ ਇਹਨਾਂ ਦਾ?
ਇਹਨਾਂ ਦਾ ਬੜਾ ਵਧੀਆ ਰਹਿਣ ਬਹਿਣ ਜੇ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਅਖੰਡ ਪਾਠ ਤੇ ਅੱਜ ਬਿਠਾ ਦਿਓ ਤੁਸੀਂ, ਇਹ ਅਖੰਡ ਪਾਠ ਤੇ ਸਪੂਰਨ ਤੇ ਉੱਠਣਗੀਆਂ।
ਦੋਸਤੋ, ਅੱਜ ਤੁਹਾਡੇ ਨਾਲ ਦਰਦ ਭਰੀ ਦਾਸਤਾਨ ਸਾਂਝੀ ਕਰ ਰਿਹਾ ਉਹਨਾਂ ਦੋ ਧੀਆਂ ਦੀ ਜਿਨ੍ਹਾਂ ਦੀਆਂ ਨਜ਼ਰਾਂ ਨਹੀਂ ਹੈ। ਰੱਬ ਨੇ ਜਨਮ ਦਿੱਤਾ ਤਾਂ ਮਾਂ-ਬਾਪ ਦਾ ਸਹਾਰਾ ਨਹੀਂ ਮਿਲਿਆ, ਤਾਂ ਉੱਪਰੋਂ ਨਜ਼ਰਾਂ ਦੀ ਲੋਅ ਵੀ ਨਹੀਂ ਦਿੱਤੀ ਰੱਬ ਨੇ, ਤਾਂ ਇਹਨਾਂ ਦੀ ਨਜ਼ਰਾਂ ਦੀ ਲੋਅ ਬਣੀ ਹੈ ਇਹ ਚਨੂਰ ਚੈਰੀਟੇਬਲ ਸੰਸਥਾ ਦੀ ਸਾਡੀ ਭੈਣ ਹੈ ਮਨਜੀਤ ਕੌਰ ਜੀ, ਉਹ ਇਹਨਾਂ ਦੀ ਨਜ਼ਰਾਂ ਦੀ ਲੋਅ ਬਣੀ ਅਤੇ ਇਹਨਾਂ ਦਾ ਸਹਾਰਾ ਬਣੀ। ਬਹੁਤ ਦਰਦ ਭਰੀ ਦਾਸਤਾਨ ਹੈ ਇਹਨਾਂ ਧੀਆਂ ਦੀ। ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਨੀਆਂ ਚਾਹੁੰਦਾ। ਉਮਰਾਂ ਚਾਹੇ ਛੋਟੀਆਂ ਨੇ, ਨਾ ਤਾਂ ਇਹਨਾਂ ਨੂੰ ਮਾਂ-ਬਾਪ ਦਾ ਪਿਆਰ ਮਿਲਿਆ ਤੇ ਨਾ ਹੀ ਇਹ ਸਹੀ ਤਰ੍ਹਾਂ ਦੁਨੀਆ ਵੇਖ ਪਾਈ, ਕਿਉਂਕਿ ਇਹ ਨਜ਼ਰ ਨਹੀਂ ਆਉਂਦਾ ਸਾਡੀ ਧੀ ਨੂੰ, ਨੇਤਰਹੀਣ ਹੈ। ਤਾਂ ਇੱਧਰ ਵੀ ਚਾਹੇ 5.5 ਸਾਲ ਦੀ ਉਮਰ ਹੈ ਇਹਨਾਂ ਦੀ ਮਹਿਜ, ਪਰ ਨਜ਼ਰ ਨਹੀਂ ਆਉਂਦਾ ਇਸ ਧੀ ਨੂੰ। ਬਹੁਤ ਪਿਆਰੀ ਬੱਚੀ ਹੈ, ਪਰ ਰੱਬ ਨੇ ਜਿਵੇਂ ਜੇ ਮਾਂ-ਬਾਪ ਦਾ ਪਿਆਰ ਵੀ ਨਹੀਂ ਦਿੱਤਾ ਤੇ ਨਜ਼ਰਾਂ ਤੋਂ ਵੀ ਵਾਂਝੇ ਰੱਖਿਆ। ਤਾਂ ਸਹਾਰਾ ਬਣੀ ਹੈ ਸਾਡੀ ਭੈਣ, ਸਾਡੇ ਨਾਲ ਮੌਜੂਦ ਹੈ। ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹਨਾਂ ਦੀ ਦਾਸਤਾਨ ਜਿਹੜੀ ਦਰਦ ਭਰੀ ਹੈ। ਤਾਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਪਹਿਲਾਂ ਤਾਂ ਇਹਨਾਂ ਦੀ ਜਿਹੜੀ ਦਾਸਤਾਨ ਹੈ, ਦਰਦ ਭਰੀ ਦਾਸਤਾਨ ਹੈ, ਉਹ ਜ਼ਰੂਰ ਸਾਂਝੀ ਕਰੋ, ਕਿਵੇਂ ਧੀਆਂ ਤੁਹਾਡੇ ਸੰਸਥਾ ਤਾਈਂ ਪਹੁੰਚੀਆਂ ਨੇ?
ਬੇਟਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹਦੇ ਵਿੱਚ ਨਾ ਜਿੱਦਾਂ ਅਸੀਂ ਬਾਹਰ ਹੀ ਸੜਕ ਤੇ ਬੈਠੇ ਸੀਗੇ, ਥੋੜ੍ਹੇ ਥੋੜ੍ਹੇ ਕਰਕੇ, ਤੇ ਇੱਦਾਂ ਪਹਿਲਾਂ ਤਾਂ ਕਿਰਾਇਆ ਤੇ ਸੀ, ਬਾਅਦ 'ਚ ਮੈਂ ਇੱਥੇ ਥੋੜ੍ਹੀ ਕੁ ਤੁਹਾਡੇ ਸਾਰੇ ਸੰਯੋਗ ਨਾਲ, ਬੱਚਿਆਂ ਇਹਨਾਂ ਦੀ ਸੰਗਤ ਦੇ ਸਹਿਯੋਗ ਨਾਲ ਇਹ ਜਗ੍ਹਾ ਲਈ। ਲੈ ਕੇ ਤੇ ਬੱਚਿਆਂ ਨੂੰ ਇਹ ਇੱਦਾਂ ਹੀ ਮੈਨੂੰ ਇੱਥੇ ਬਾਹਰ ਬੱਚੇ ਖੇਡਦੇ ਸੀਗੇ, ਕੋਈ ਵੀਰ ਲਾਗੋਂ ਦੀ ਲੰਘਿਆ, ਉਹ ਕਹਿੰਦਾ ਭੈਣ ਜੀ ਇੱਦਾਂ ਮੇਰੇ ਕੋਲ ਬੇਟੀਆਂ ਨੇ, ਇੱਕ ਬੇਟੀ ਤਾਂ ਹੋਰ ਸੀਗੀ, ਉਹ ਮੁੱਸਿਆਂ ਤੋਂ ਹੀ, ਇਹਦਾ ਮਾਂ ਬਾਪ ਮਰ ਗਿਆ ਹੈ ਤੇ ਇਹ ਵਿਚਾਰੀ ਐਕਸੀਡੈਂਟ ਹੋਣ ਤੋਂ ਪਿੱਛੇ ਡਿੱਗ ਪਈ ਤੇ ਉਹ ਜਿਹੜੇ ਥਾਂ 'ਤੇ ਮੁੱਕ ਗਏ। ਇਹਨਾਂ ਦੀ ਦਾਦੀ ਬਜ਼ੁਰਗ ਸੀ, ਉਹ ਛੱਡ ਗਈ, ਪਰ ਇਹਨੂੰ ਕੋਈ ਦਵਾ ਜ਼ਹਿਰੀਲੀ ਕੋਈ ਚੀਜ਼ ਦਿੱਤੀ ਗਈ ਸੀ, ਕਿਉਂਕਿ ਉਹ ਮੈਂ ਡਾਕਟਰਾਂ ਕੋਲ ਖੜ੍ਹ ਕੇ ਜਦੋਂ ਇਹਨੂੰ ਲੈਟਰਿੰਗ ਆਈ, ਉਹਦੀਆਂ ਪਚਕਾਰੀਆਂ ਪਈਆਂ, ਬੜਾ ਭੈੜੇ ਤਰੀਕੇ ਦੇ ਨਾਲ ਖੂਨ ਅਤੇ ਚਰਬੀ ਨਿਕਲੀ ਅੰਦਰੋਂ। ਇਹ ਉਦੋਂ ਹੈਗੀ 2.5 ਕੁ 3 ਸਾਲ ਦੀ ਸੀ, ਆਹ ਵੀ ਇੰਨੇ ਕੁ ਦੀ ਸੀ, 3 ਕੁ ਸਾਲ ਦੀ ਸੀ, ਇਹ ਛੋਟੀ ਸੀ। ਅਤੇ ਇਸੇ ਤਰ੍ਹਾਂ ਇਹ ਮੇਰੇ ਕੋਲ ਪਹੁੰਚੀਆਂ ਗੁਰੂ ਦੀ ਕਿਰਪਾ ਦੇ ਨਾਲ, ਅਤੇ ਮੈਂ ਆਪਣੀ ਝੋਲੀ 'ਚ ਪਾ ਲਈਆਂ।
ਤੇ ਭੈਣੇ ਮੇਰੀ ਇਹ ਦੱਸੋ, ਜ਼ਹਿਰੀਲੀ ਚੀਜ਼ ਦੇਣ ਦੀ ਵਜ੍ਹਾ ਕੀ ਬਣਦੀ ਹੈ? ਕਿਉਂਕਿ ਧੀਆਂ ਪੁੱਤ ਤਾਂ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ, ਤਾਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੂੰ ਜ਼ਹਿਰੀਲੀ ਚੀਜ਼ ਦਿੱਤੀ ਗਈ, ਕੀ ਵਜ੍ਹਾ ਬਣੀ ਸੀ?
ਵੀਰ ਜੀ, ਦਿੱਤੀ ਗਈ ਆ ਉਹਨਾਂ ਜਿਨ੍ਹਾਂ ਨੇ ਮਾਂ ਬਾਪ ਨੇ ਸੰਭਾਲਣੀ। ਹੁਣ ਦਾਦੀ ਸੀ, ਉਹਨੇ ਸੋਚਿਆ ਮਾਂ ਪਿਓ ਤੇ ਮਰ ਗਿਆ ਹੈ ਤੇ ਇਹ ਮਿਹਨਤ ਕਿੱਦਾਂ ਸੰਭਾਲੂੰਗੀ ਤੇ ਇਹ ਮੇਰੇ ਤੇ ਬੋਝ ਆ ਨਾ, ਲੋਕੀ ਬੋਝ ਸਮਝਦੇ ਆ। ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਕਰਿੰਦੇ ਬੜੇ ਫਿਰਦੇ ਆ, ਆਪਣੀ ਇੱਜ਼ਤ ਦੀਆਂ ਮਾਰੀਆਂ ਨੇ ਕੋਈ ਦੇਤਾ ਹੋਊਗਾ ਹੈ ਨਾ। ਧੀਆਂ ਦੇ ਉੱਦਾਂ ਨਹੀਂ ਕੋਈ ਧੀਆਂ ਨੂੰ ਛੱਡਦਾ। ਇਹ ਉਹ ਕੰਮਕਾਰ ਵਾਲੀਆਂ, ਦਿਹਾੜੀ ਦੱਪੇ ਵਾਲੀਆਂ ਮਾਤੜਾਂ ਹੈਗੀਆਂ ਸੀ, ਉਹ ਇਹਨੂੰ ਵਿਚਾਰੀ ਇੱਥੇ ਛੱਡ ਗਈ। ਤੇ ਮੈਂ ਤਾਂ ਕਿਹਾ ਵੀ ਮੈਂ ਕਿਹੜੀ ਇਹਨਾਂ ਦੀ, ਮੈਨੂੰ ਤਾਂ ਜਿਹੋ ਜਿਹੀਆਂ ਧੀਆਂ ਤੁਸੀਂ ਦੇ ਜਾਓਗੇ, ਮੈਂ ਤਾਂ ਸੇਵਾ ਹੀ ਗਰੀਬ ਨੇ ਕਰਨੀ। ਮੇਰੀ ਇੰਨੀ ਔਕਾਤ ਤਾਂ ਨਹੀਂ ਹੈਗੀ, ਪਰ ਵਾਹਿਗੁਰੂ ਨੇ ਮੈਨੂੰ ਬਲ ਬੁੱਧੀ ਬਖਸ਼ ਕੇ ਇਹ ਸੇਵਾ ਮੇਰੀ ਝੋਲੀ ਵਿੱਚ ਪਾਈ ਆ।
ਇਸ ਧੀ ਦੇ ਮਾਂ-ਬਾਪ ਨਹੀਂ ਹੈ, ਪਰ ਇਸ ਧੀ ਬਾਰੇ ਵੀ ਜਾਣਨਾ ਚਾਹੁੰਦੇ ਆ, ਇਹਦੇ ਮਾਂ-ਬਾਪ ਹੈ ਨਹੀਂ ਜਾਂ ਕਿਵੇਂ ਹੈ?
ਬੇਟਾ ਜੀ, ਇਹਦੇ ਵੀ ਮਾਂ ਬਾਪ ਹੈਗੇ ਨੇ, ਪਿਓ ਥੋੜ੍ਹਾ ਨਸ਼ੇ 'ਚ ਪੈ ਗਿਆ ਹੈ ਤੇ ਮਾਂ ਜਿਹੜੀ ਆ ਵਿਚਾਰੀ, ਇਹਦੇ ਕੋਲ ਬੋਝ ਨਹੀਂ ਚੁੱਕਿਆ ਗਿਆ ਤੇ ਦੁਕਾਨ ਦਕੂਨ ਪਾ ਕੇ ਆਪਣਾ ਸੇਵਾ ਕਰਦੀ। ਉਹਦੇ ਕੋਲ ਦੋ ਤਿੰਨ ਹੋਰ ਬੱਚੇ ਵੀ ਹੈਗੇ ਆ। ਇਸ ਤਰ੍ਹਾਂ ਇਹ ਵਿਚਾਰੀ ਦਾ ਤੇ ਬਹੁਤ ਬੁਰਾ ਹਾਲ ਸੀ। ਇਹਦੀ ਤੇ ਐਡੀ ਕੁ ਇੱਕ ਨਾ ਖੱਬੀ ਅੱਖ ਹੀ ਥੱਲੇ ਲਮਕਦੀ, ਉਹਦੇ ਵਿੱਚ ਰਸੌਲੀ ਸੀ, ਉਹ ਤੇ ਤੁਸੀਂ ਵੇਖ ਕੇ ਵੀ ਡਰ ਜਾਂਦੇ ਜਿਹੜੀ ਸੰਗਤ ਆਉਂਦੀ। ਉਹ ਇਹ ਤੇ ਪੱਟੀ ਤੋਂ ਇੱਕ ਵੀਰ ਆ ਗੁਰਮੀਤ ਸਿੰਘ ਆ, ਤੇ ਉਹਦੇ ਨਾਲ ਸਹਿਯੋਗੀ ਆ, ਉਹਨਾਂ ਦੀ ਇੱਕ ਟੀਮ ਆ, ਮੇਰੇ ਬਾਬਾ ਬੰਦਾ ਸਿੰਘ ਕਿਹੜੀ ਕਿਹੜੀ ਟੀਮ ਆ, ਉਹਨਾਂ ਨੇ ਆਪਣੀ ਸੰਸਥਾ ਬਣਾਈ ਆ। ਇੱਕ ਉਹਨਾਂ ਦੇ ਨਾਲ ਸੰਦੀਪ ਸਿੰਘ ਆਸਟ੍ਰੇਲੀਆ ਤੋਂ ਆ, ਉਹ ਵੀ ਬਹੁਤ ਸੇਵਾ ਕਰਦਾ, ਹੁਣ ਵੀ ਵੀਰ ਮੇਰੇ ਕੋਲ ਆਉਂਦਾ। ਉਹਨੇ ਇਹਦਾ ਆਪਰੇਸ਼ਨ ਕਰਾਤਾ ਉਹਦਾ। ਮੈਂ PGI ਬੜੇ ਧੱਕੇ ਖਾਧੇ, ਮੈਂ ਆਹ ਲੰਗਰ ਵਾਲਿਆਂ ਦੇ ਵੀ ਗਈ, ਪਰ ਕਿਸੇ ਲੰਗਰ ਵਾਲਾ ਕਿਹਾ ਸਾਡੇ ਕੋਲ ਇਹਦਾ ਕੋਈ ਪ੍ਰਬੰਧ ਨਹੀਂ ਹੈਗਾ। ਉਹਨਾਂ ਨੇ ਮੇਰੇ ਬੜੇ ਫੇਰੇ ਮਰਵਾਏ, ਹਾਰ ਕੇ ਫਿਰ ਇਹਨਾਂ ਵੀਰਾਂ ਨੂੰ ਮੈਂ ਬੇਨਤੀ ਕੀਤੀ, ਇਹ ਆਏ ਤੇ ਇਹਨਾਂ ਨੇ ਮੇਰੇ ਕੋਲ ਇੱਥੇ ਮੇਲ ਮਿੱਤਰ ਡਾਕਟਰ ਹੈਗਾ ਵਾ ਰਣਜੀਤ ਐਵੀਨਿਊ, ਉਹਨੇ ਫਿਰ ਆਪਰੇਸ਼ਨ ਕੀਤਾ ਇਹਨਾਂ ਵਿਚਾਰੀਆਂ ਦਾ।
ਤੇ ਭੈਣੇ ਮੇਰੀਏ ਮੈਨੂੰ ਇਹ ਦੱਸੋ, ਬੜੀਆਂ ਪਰੇਸ਼ਾਨੀਆਂ ਹੁੰਦੀਆਂ ਹੋਣਗੀਆਂ ਇਹਨਾਂ ਬੱਚਿਆਂ ਨੂੰ ਸੰਭਾਲਣ ਲੱਗਿਆਂ, ਕਿਉਂਕਿ ਇਸ ਹਾਲਾਤ ਦੇ ਵਿੱਚ ਇਹਨਾਂ ਦਾ ਸਾਥ ਦੇਣਾ, ਇਹਨਾਂ ਦਾ ਸਹਾਰਾ ਬਣਨਾ, ਬਹੁਤ ਪਰੇਸ਼ਾਨੀਆਂ ਆਉਂਦੀਆਂ।
ਵੀਰ ਜੀ, ਇੱਕ ਚੰਗਾ ਬੱਚਾ ਆਪਣੇ ਘਰ ਵਿੱਚ ਮਾਂ ਨੇ ਪੈਦਾ ਕੀਤਾ ਹੋਵੇ ਨਾ, ਉਹਨੂੰ ਦੁੱਧ ਨਾ ਦੇ ਸਕੇ, ਉਹਨੂੰ ਪੁੱਛੋ ਤੇ ਜਾਂ ਉਹ ਬੱਚੇ ਨੂੰ ਪੁੱਛੋ। ਪਰ ਇਹ ਵਿਚਾਰੀਆਂ ਜੰਮੀਆਂ ਕਿਤੇ, ਆਈਆਂ ਕਿਤੇ, ਅੱਖਾਂ ਤੋਂ ਵੀ ਨਾ ਨੇਤਰਹੀਣ ਵੀ, ਤੇ ਇਹਨਾਂ ਨੇ ਤੱਤਾ ਠੰਡਾ ਦੇਣਾ, ਉਹ ਤੇ ਜਾਂ ਵਾਹਿਗੁਰੂ ਨੂੰ ਪਤਾ ਜਾਂ ਮੈਨੂੰ ਪਤਾ। ਮੇਰੀ ਇੰਨੀ ਔਕਾਤ ਨਹੀਂ ਨਾ ਮੈਂ ਦੱਸ ਸਕਦੀ ਹਾਂ, ਪਰ ਜਿੱਦਾਂ ਇਹ ਪਲ ਗਈਆਂ, ਹੁਣ ਵਿਚਾਰੀਆਂ ਪਲ ਗਈਆਂ।
ਤੇ ਭੈਣੇ ਮੇਰੀਏ ਮੈਨੂੰ ਇਹ ਦੱਸੋ, ਜਿਵੇਂ ਇਹਨਾਂ ਨੂੰ ਰੋਟੀ ਦੀ ਲੋੜ ਪੈਂਦੀ ਹੈ ਜਾਂ ਹੋਰ ਨਹਾਉਣ ਧੋਣ ਦੀ ਲੋੜ ਪੈਂਦੀ ਹੈ, ਤਾਂ ਕਿਵੇਂ ਆਵਾਜ਼ ਦਿੰਦੇ ਹੋ ਤੁਸੀਂ, ਕਿਵੇਂ ਸਮਝ ਲੈਂਦੇ ਹੋ ਇਹਨਾਂ ਦਾ ਦਰਦ?
ਮੈਂ ਵੀਰ ਜੀ ਇਹਨਾਂ ਦੀ ਆਵਾਜ਼ ਬੜੀ ਛੇਤੀ ਸਮਝਦੀ ਹਾਂ, ਇਹਨਾਂ ਦੀ ਭੁੱਖ ਨੂੰ ਵੀ ਸਮਝਦੀ ਹਾਂ, ਇਹਨਾਂ ਦੀ ਹਰ ਮੇਰੀਆਂ ਕੁੜੀਆਂ ਵੀ ਆ, ਉਹ ਵੀ ਸਮਝ ਜਾਂਦੀਆਂ ਏ। ਇਹਨਾਂ ਨੂੰ ਰੋਟੀ ਆਪ ਖਿਲਾਉਣੀ ਪੈਂਦੀ ਆ, ਨਵ੍ਹਾਉਣਾ ਤੇ ਚੱਲ ਪੈਂਦਾ ਹੀ ਆਪ, ਇਹਨਾਂ ਨੂੰ ਲੈਟਰਿਨ ਬਾਥਰੂਮ ਆਪ ਕਰਾਉਣਾ ਪੈਂਦਾ। ਪਰ ਹੁਣ ਮੇਰੇ 'ਚ ਵੀ ਇੰਨੀ ਸਮਰੱਥਾ ਨਹੀਂ। ਮੈਂ ਇੰਡੀਆ ਦੀ ਸੰਗਤ ਨੂੰ ਤੇ ਗੁਰੂ ਦੀ ਕਿਰਪਾ ਨਾਲ ਬਾਹਰ ਦੀ ਸੰਗਤ ਨੂੰ, ਸਾਰਿਆਂ ਵੀਰਾਂ ਨੂੰ ਬੇਨਤੀ ਕਰਦੀ ਹਾਂ, ਜਿੱਦਾਂ ਕਿ ਤੁਸੀਂ ਲੋਕਡਾਊਨ ਦੇ ਵਿੱਚ ਮੈਂ ਕਹਿੰਦੀ ਹਾਂ, ਲੋਕ ਕਹਿੰਦੇ ਅਸੀਂ ਭੁੱਖੇ ਮਰ ਗਏ, ਮੈਂ ਕਹਿੰਦੀ ਹਾਂ ਤੁਸੀਂ ਦੂਣਾ ਖਾਂਦੇ ਰਹੇ। ਅਸੀਂ ਖੁਦ ਆਪਣੀ ਗੱਲ ਕਰਦੇ ਹਾਂ, ਸਾਨੂੰ ਵੇਖ ਲਓ ਵੀ ਉਹਨਾਂ ਨੇ ਭੁੱਖਿਆਂ ਨਹੀਂ ਮਰਨ ਦਿੱਤਾ। ਰਾਤ ਦਾ ਖਾ ਕੇ ਭਾਂਡੇ ਮੂਧੇ ਕਰਦੇ ਹਾਂ, ਸਵੇਰੇ ਫੇਰ, ਕਿਉਂਕਿ ਗੁਰੂ ਦੀ ਬੜੀ ਕਿਰਪਾ ਵਾ, ਉਹ ਕਿਸੇ ਦੇ ਆਹ ਜਿਹੜੇ ਨੇ ਉਹ ਨਹੀਂ ਖੋਹੰਦਾ, ਉਹਦੀ ਜਿਹੜੀ ਲੇਖ ਲਿਖੇ ਨੇ ਉਹ ਤੇ ਨਾਲ ਹੀ ਨਾ ਇਹਨਾਂ ਦੇ, ਉਹ ਸਾਨੂੰ ਸਗੋਂ ਇਸੇ ਤਰ੍ਹਾਂ ਮੈਂ ਕਹਿੰਦੀ ਹੁਣ ਇਹਨਾਂ ਧੀਆਂ ਦਾ ਇਹਨਾਂ ਨੂੰ ਸਾਂਭਣ ਵਾਲੀ ਬੀਬੀ ਵੀ ਚਾਹੀਦੀ ਆ। ਇਹਨਾਂ ਨੂੰ ਹੋਰ ਬੜੀਆਂ ਲੋੜਾਂ ਵਾ, ਆਉਣ ਵਾਲੇ ਸਮੇਂ 'ਚ ਵੱਡੀਆਂ ਹੋ ਜਾਣਾ ਇਹਨਾਂ ਨੇ। ਮੇਰੀ ਇੰਨੀ ਹੁਣ ਨਹੀਂ ਸਮਰੱਥਾ ਹੈਗੀ, ਮੈਂ ਵੀ ਹੁਣ 50-60 ਸਾਲ ਦੀ ਹੋ ਗਈ ਹਾਂ। ਮੈਂ ਚਾਹੁੰਦੀ ਹਾਂ ਕਿ ਗੁਰੂ ਕਿਰਪਾ ਕਰੇ ਤੇ ਕਿ ਸੰਗਤ ਇਹਨਾਂ ਦੀ ਸੇਵਾ ਚੁੱਕ ਲਏ, ਹੋਰ ਵੀ ਕੁੜੀਆਂ ਦੀ ਵੀ ਚੁੱਕ ਲਏ, ਪਰ ਇਹਨਾਂ ਦੀ ਵੀ ਚੁੱਕ ਲਏ। ਇਹਨਾਂ ਨੂੰ ਜੋ ਦੇਖਭਾਲ ਵਧੀਆ ਹੋ ਸਕੇ, ਪੜ੍ਹਾਈ ਲਿਖਾਈ ਇਹਨਾਂ ਦੀ ਵਧੀਆ ਹੋ ਜੇ, ਕੋਈ ਚਾਹ ਪਾਣੀ ਆਪਣੇ ਜੋਗਾ ਹੋ ਜੇ, ਜਿੱਦਾਂ ਕੋਈ ਬੈਲੈਂਸ ਇਹਨਾਂ ਦੇ ਨਾਮ 'ਤੇ ਜਮ੍ਹਾਂ ਹੋ ਜੇ, ਜੇ ਇਹਨਾਂ ਦੇ ਬੈਲੈਂਸ ਦੇ ਜਿੱਦਾਂ ਕਹਿ ਲਓ ਕਿ ਉਹਦਾ ਵਿਆਜ ਦੇ ਨਾਲ ਇਹਨਾਂ ਦੀ ਦੇਖਭਾਲ ਹੋ ਜੇ ਤੇ ਕੋਈ ਵੀ ਲਾਲਚ ਨੂੰ ਇਹਨਾਂ ਦੀ ਸੇਵਾ ਕਰੀ ਜਾਵੇ। ਨਹੀਂ ਤੇ ਅੱਜ ਕੱਲ੍ਹ ਤਾਂ ਕੋਈ ਚੰਗਿਆ ਮਾਂ ਪਿਓ ਦੀ ਨਹੀਂ ਕਰਦਾ, ਕੋਈ ਮੇਰੇ ਵਰਗੇ ਵਿਚਾਰੀਆਂ ਦੀ ਕਿਹਨੇ ਕਰਨੀ ਆ। ਮੈਂ ਇਹ ਬੇਨਤੀ ਕਰਦੀ ਹਾਂ ਬਾਹਰ ਦੀ ਸੰਗਤ ਨੂੰ, ਇੱਧਰ ਦੀ ਸੰਗਤ ਨੂੰ, ਗੁਰੂ ਕਿਰਪਾ ਕਰੇ। ਤੁਸੀਂ ਬਹੁਤ ਸੇਵਾ ਨਿਭਾਉਂਦੇ ਹੋ, ਬੜੀਆਂ ਸੰਸਥਾਵਾਂ ਹੈਗੀਆਂ ਤੁਹਾਡੀਆਂ, ਤੁਸੀਂ ਕਿਸੇ ਨੂੰ ਉੱਚਾ ਚੁੱਕਦੇ ਹੋ, ਇਸੇ ਤਰ੍ਹਾਂ ਇਹਨਾਂ ਨੂੰ ਵੀ ਬੋੜੋ ਗੁਰੂ ਦੇ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਮੈਨੂੰ ਇਹ ਦੱਸੋ, ਜਿੱਥੇ ਇਹਨਾਂ ਦੇ ਆਪਣੇ ਭੈਣ ਭਰਾ ਰਿਸ਼ਤੇਦਾਰ ਨਹੀਂ ਬਣੇ, ਜਿਵੇਂ ਤੁਸੀਂ ਦੱਸ ਰਹੇ ਹੋ ਜੀ ਇਹਨਾਂ ਦੇ ਮਾਤਾ ਜੀ ਨਹੀਂ ਹੈ, ਮਾਂ ਪਿਓ ਨਹੀਂ ਹੈ, ਪਰ ਇਹਨਾਂ ਦੇ ਰਿਸ਼ਤੇਦਾਰਾਂ ਨੇ ਇੱਥੇ ਪਹੁੰਚਾ ਦਿੱਤਾ, ਪਰ ਤੁਸੀਂ ਇਹਨਾਂ ਦਾ ਸਹਾਰਾ ਬਣੇ ਹੋ। ਅਸੀਂ ਦੇਖ ਰਹੇ ਹਾਂ ਓਨਾ ਪਿਆਰ ਸ਼ਾਇਦ ਇਹਨਾਂ ਦੀ ਆਪਣੀ ਮਾਂ ਨਾ ਦੇ ਪਾਉਂਦੀ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਅਤੇ ਰੱਬ ਦਾ ਨਾਮ ਹੀ ਜਪਦੇ ਹੋ ਹਮੇਸ਼ਾ, ਵਾਹਿਗੁਰੂ ਜੀ ਦਾ ਜਾਪ ਹੁੰਦਾ ਇੱਥੇ, ਤਾਂ ਕਿਵੇਂ ਪਾਲ ਰਹੇ ਹੋ ਇਹਨਾਂ ਨੂੰ?
ਵੀਰ ਜੀ, ਬੰਦੇ ਦੀ ਕੋਈ ਔਕਾਤ ਨਹੀਂ, ਮੈਂ ਸਮਝਦੀ ਮੇਰੀ ਕੋਈ ਔਕਾਤ ਨਹੀਂ, ਇਹ ਮੈਨੂੰ ਉਸਦੇ ਯੋਗ ਇਹਨੇ ਵਾਹਿਗੁਰੂ ਨੇ ਆਪ ਬਣਾਇਆ ਵਾ। ਜੇ ਤੁਸੀਂ ਕਹੋ ਕਿ ਮੈਂ ਕਰ ਰਹੀ ਹਾਂ, ਮੈਂ ਨਹੀਂ ਕਰਦੀ, ਕਰਦਾ ਉਹ ਪਰਮੇਸ਼ਰ ਆ, ਕਰਵਾਉਂਦਾ ਉਹ ਵਾ, ਕਿਉਂਕਿ ਉਹਨੇ ਆਪਣੀ ਸ੍ਰਿਸ਼ਟੀ ਚਲਾਉਣੀ ਆ। ਮੈਂ ਇਹਨਾਂ ਦੀ ਕੋਈ ਸੇਵਾ ਨਹੀਂ, ਉਹ ਕਰਵਾਉਂਦਾ ਆਪ ਆ। ਪਰ ਹੁਣ ਮੇਰੀ ਵੀ ਉਮਰ ਦੇ ਲਿਹਾਜ਼ ਨਾਲ ਮੈਂ ਇਹੀ ਬੇਨਤੀਆਂ ਵਾਰ-ਵਾਰ ਕਰਦੀ ਸੰਗਤ ਨੂੰ ਵੀ ਇਹਨਾਂ ਦਾ ਸੰਯੋਗ ਕਰੋ, ਜਿੱਦਾਂ ਇਹਨਾਂ ਦਾ ਵਧੀਆ ਰਹਿਣ ਬਸੇਰਾ ਹੋ ਜਾਵੇ, ਇਹਨਾਂ ਦੀ ਪੜ੍ਹਾਈ ਲਿਖਾਈ ਹੋ ਜਾਵੇ, ਇਹਨਾਂ ਦਾ ਤੁਰਨ ਫਿਰਨਾ, ਹੁਣ ਵੱਡੀਆਂ ਹੋ ਗਈਆਂ, ਇੱਜ਼ਤ ਦਾ ਭਾਈਵਾਲ ਹੋ ਜਾਵੇ। ਇਸੇ ਤਰ੍ਹਾਂ ਸੰਗਤ ਅੱਗੇ ਆਵੇ ਤੇ ਹੁਣ ਇਹਨਾਂ ਨੂੰ ਦੇਖਭਾਲ ਕਰੇ ਤੇ ਸੰਭਾਲੇ, ਤੇ ਸੰਭਾਲਣਾ ਬੜਾ ਔਖਾ ਜੀ।
ਭੈਣੇ ਮੇਰੀ, ਜਿਵੇਂ ਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਦੇ ਔਲਾਦ ਹੁੰਦੀ ਨਹੀਂ ਹੈ, ਤੇ ਉਹ ਥਾਂ ਥਾਂ 'ਤੇ ਅਰਦਾਸਾਂ ਲਈ ਜਾਂਦੇ ਨੇ, ਪਰ ਰੱਬ ਜਿਨ੍ਹਾਂ ਨੂੰ ਦਿੰਦਾ ਹੈ ਤੇ ਉਹ ਸੰਭਾਲਦੇ ਨਹੀਂ ਹੈ। ਪਰ ਇਹਨਾਂ ਦੇ ਹਾਲਾਤ ਦੇਖ ਕੇ, ਚਾਹੇ ਇਹਨਾਂ ਨੂੰ ਨੇਤਰਹੀਣ ਨੇ ਸਾਡੀਆਂ ਧੀਆਂ, ਇਹਨਾਂ ਨੂੰ ਰੱਬ ਨੇ ਨਜ਼ਰ ਨਹੀਂ ਦਿੱਤੇ, ਪਰ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਇਹਨਾਂ ਦਾ ਸਾਥ ਛੱਡ ਦਿੱਤਾ। ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਪਰਿਵਾਰਾਂ ਨੂੰ, ਉਹਨਾਂ ਮਾਂ-ਬਾਪ ਨੂੰ ਤੁਸੀਂ?
ਮੈਂ ਉਹਨਾਂ ਨੂੰ ਕੀ ਅਪੀਲ, ਮੈਂ ਤਾਂ ਕਹਿੰਦੀ ਆਉਣ ਵਾਲਾ ਜਿਹੜਾ ਸਮਾਂ ਆਸ਼ਰਮ ਹੋਣੇ ਨਹੀਂ ਚਾਹੀਦੇ ਤੇ ਬੰਦ ਹੋਣ। ਜੇ ਆਪਣੇ ਬੱਚਿਆਂ ਨੂੰ ਆਪ ਹੀ ਬੀਬੀਆਂ ਵੀ ਆਪਣੀ ਜ਼ਿੰਮੇਵਾਰੀ ਸਮਝਣ ਜਿਹੜੇ ਪੈਦਾ ਕਰਦੀਆਂ ਨੇ, ਜਿਹੜੇ ਵੀਰ ਆ ਉਹ ਵੀ ਆਪਣੇ ਬੱਚਿਆਂ ਦੀ ਖਾਤਰ ਇਹਨਾਂ ਆਪਣੀ ਸੇਵਾ ਸਮਝਣ ਵੀ ਸਾਡੀ ਜ਼ਿੰਮੇਵਾਰੀ ਆ ਤੇ ਇਹਨਾਂ ਨੂੰ ਸੰਭਾਲਣ। ਇਹਨਾਂ ਦੇ ਵਿਚਾਰਿਆਂ ਨੂੰ ਕੀ ਕਿਸੇ ਨੇ ਸੰਭਾਲਣਾ, ਲੋਕ ਤਾਂ ਚੰਗੇ ਭਲੇ ਛੱਡ ਕੇ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਆ, ਮੇਰੇ ਕੋਲ ਇੱਦਾਂ ਦੀਆਂ ਬੇਟੀਆਂ ਵੀ ਆ ਜਿਨ੍ਹਾਂ ਦੀ ਮਾਂ ਨੇ ਇਹ ਗੱਲ ਕਹਿਤੀ ਵੀ ਮੇਰੀਆਂ ਕੁੜੀਆਂ ਵੱਡੀਆਂ ਹੋ ਗਈਆਂ, ਇਹਨਾਂ ਦਾ ਕਰਕੇ ਮੇਰਾ ਰਿਸ਼ਤਾ ਨਹੀਂ ਹੁੰਦਾ। ਇਹ ਤੋਂ ਵੱਧ ਕੇ ਮੈਂ ਤੁਹਾਨੂੰ ਕੀ ਲਾਹਨਤਾਂ ਪਾਵਾਂ ਇਹਨਾਂ ਲੋਕਾਂ ਨੂੰ।
ਮੈਂ ਤਾਂ ਲਾਹਨਤਾਂ ਤੋਂ ਵੀ ਉਹਨਾਂ ਨੂੰ ਜ਼ਿਆਦਾ ਹੀ ਸਮਝਦੀ ਹਾਂ ਵੀ ਉਹ ਬੇਵਕੂਫ ਤੇ ਜਨਾਨੀਆਂ, ਪਾਗਲ ਜਨਾਨੀਆਂ ਨੇ ਜਿਹੜੀਆਂ ਇੱਦਾਂ ਦੀਆਂ ਧੀਆਂ ਦੇ ਸਾਹਮਣੇ ਕਹਿ ਜਾਣੀ ਇਹ ਗੱਲ, ਤੇ ਧੀਆਂ ਦੀਆਂ ਆਂਦਰਾਂ ਕੀ ਕਹਿੰਦੀਆਂ ਆ। ਮੈਂ ਕਹਿੰਦੀ ਉਹ ਧੀਆਂ ਤੇ ਇਹਨਾਂ ਨੂੰ ਕਦੀ ਵੇਖਣ ਵੀ ਨਾ ਨਾ, ਤੇ ਤਾਂ ਮੈਂ ਇਹੋ ਜਿਹੀ ਮਾਂ ਨੂੰ ਕਦੀ ਮਾਂ ਨਾ ਕਹਿ ਕੇ ਬੁਲਾਉਣ। ਜੇ ਪਾਪ ਚਲੇ ਗਿਆ ਤੇ ਮਾਂ ਤੇ ਹੈਗੀ ਆ, ਤੇ ਮਾਵਾਂ ਵੀ ਇਹ ਕਹਿੰਦੀਆਂ ਸਾਡੇ ਰਿਸ਼ਤੇ ਨਹੀਂ ਹੁੰਦੇ ਧੀਆਂ ਕਰਕੇ। ਤੇ ਲੋਕ ਧੱਕੇ ਖਾਂਦੇ ਆਉਂਦੇ ਨੇ ਮੇਰੇ ਕੋਲ ਵੀ, ਮੈਂ ਤੇ ਫਿਰ ਕਹਿੰਦੀ ਲੈ ਜਾਓ ਇੱਕ, ਪਰ ਇਹ ਵੀ ਨਹੀਂ ਲੈਣਾ ਚਾਹੁੰਦੇ। ਅਰਦਾਸਾਂ ਕਰੋ ਸਾਡੀਆਂ, ਸਾਨੂੰ ਆਪਣਾ ਹੀ ਦਵੇ, ਪਰ ਆਪਣੇ ਲੋਕ ਛੱਡ ਦਿੰਦੇ ਆ ਤੇ ਬਾਕੀ ਇਹਨਾਂ ਨੂੰ ਕਿੰਨੇ ਸਾਂਭਣਾ।
ਭੈਣੇ ਮੇਰੀ, ਚਾਹੇ ਰੱਬ ਨੇ ਇਹਨਾਂ ਨੂੰ ਨਜ਼ਰ ਨਹੀਂ ਦਿੱਤੀ, ਪਰ ਅੰਦਰੂਨੀ ਲੋ ਬੜੀ ਹੁੰਦੀ ਹੈ ਇਹੋ ਜਿਹੇ ਬੱਚਿਆਂ ਨੂੰ। ਤਾਂ ਕਿਸ ਤਰ੍ਹਾਂ ਦੀ ਇਹਨਾਂ ਦੇ ਰਹਿਣ ਬਹਿਣ ਕਿਸ ਤਰ੍ਹਾਂ ਦਾ ਇਹਨਾਂ ਦਾ?
ਇਹਨਾਂ ਦਾ ਬੜਾ ਵਧੀਆ ਰਹਿਣ ਬਹਿਣ ਜੇ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਅਖੰਡ ਪਾਠ ਤੇ ਅੱਜ ਬਿਠਾ ਦਿਓ ਤੁਸੀਂ, ਇਹ ਅਖੰਡ ਪਾਠ ਦੇ ਸੰਪੂਰਨ ਤੇ ਉੱਠਣਗੀਆਂ। ਜੇ ਇਹਨਾਂ ਨੂੰ ਤਰਸ ਕਰਕੇ ਮੈਂ ਚੁੱਕ ਕੇ ਜਾਂ ਕੁੜੀਆਂ ਚੁੱਕ ਕੇ ਰੋਟੀ ਪਾਣੀ ਖਿਲਾਉਣ, ਬਾਥਰੂਮ ਕਰਾਉਣ ਤਾਂ, ਨਹੀਂ ਤੇ ਇਹ ਆਹ ਜਿਹੜੀ ਕੁੜੀ ਹੈ ਤੇ ਬਿਲਕੁਲ ਨਹੀਂ ਉੱਠੂਗੀ ਨਾ ਜਿੰਨ ਚਿਰ ਇਹਨੂੰ ਚੁੱਕਾਂਗੇ ਨਾ। ਫਿਰ ਇਹਦੀ ਇੱਕ ਵੱਡੀ ਇਹ ਸਿਫਤ ਆ, ਇਹਨੇ ਅੱਗੇ ਨੂੰ ਮਹਾਰਾਜ ਨੂੰ ਨਵਾਉਣਾ ਆ, ਆਸੇ ਪਾਸੇ ਨੂੰ ਨਹੀਂ ਡਿੱਗਣਾ, ਠਾਹ ਨੂੰ ਹੋ ਜਾਣਾ ਵਾ। ਠਾਹ ਹੋ ਕੇ ਜਦੋਂ ਇਹਨਾਂ ਨੇ ਥੋੜ੍ਹਾ ਜਿਹਾ ਫਰੈਸ਼ ਹੋਣਾ, ਫਿਰ ਇਹਨਾਂ ਤਾਂ ਹੋ ਕੇ ਆਰਾਮ ਨਾਲ ਬਹਿ ਜਾਣਾ ਵਾ। ਇਹਨਾਂ ਦੀ ਬਾਹਰਲੀ ਅੱਖ ਨਹੀਂ ਹੈਗੀ, ਪਰ ਮੈਂ ਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹਨੂੰ ਵੇਖਿਆ, ਇਹਨਾਂ ਦੀ ਅੰਦਰਲੀ ਅੱਖ ਬੜਾ ਕੰਮ ਕਰਦੀ ਜੀ।
ਤੇ ਭੈਣੇ ਮੇਰੀ, ਇਹ ਵੈਸੇ ਦਿਮਾਗੀ ਤੌਰ ਤੇ ਸਹੀ ਨੇ ਦੋਨੋਂ ਬੱਚੇ ਉਹ?
ਨਹੀਂ ਨਹੀਂ, ਇਹ ਦਿਮਾਗੀ ਤੌਰ ਤੇ ਨਹੀਂ ਸਹੀ, ਇਹ ਕੁਛ ਸਹੀ ਹੈਗੀ ਆ, ਪਰ ਇਹਦੀ ਕੋਈ ਨਹੀਂ ਹੈਗੀ ਕੁਛ ਕਿ ਇਹਨੂੰ ਜ਼ਿਆਦਾ ਹੀ ਪਰਵਰਿਸ਼ ਦੀ ਲੋੜ ਆ।
ਹਾਂਜੀ।
ਜਦੋਂ ਕਹਿ ਲਓ ਵੀ ਇਹਨੂੰ ਜਿੱਦਾਂ ਦਾਨ ਦੀ ਕਹਿ ਲਓ ਜਾਂ ਪੈਸੇ ਦੀ ਕਹਿ ਲਓ, ਜਾਂ ਕੋਈ ਸੰਸਥਾ ਅੱਗੇ ਆਵੇ, ਇਹਨੂੰ ਜਿੱਥੇ ਵੀ ਖੜ੍ਹ ਕੇ ਪੜ੍ਹਾ ਸਕਦੇ ਆ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਇਹਦਾ ਵਧੀਆ ਬੀਤ ਜੇ ਤੇ ਇਹਨੂੰ ਥੋੜ੍ਹੀ ਅਕਲ ਆ ਜੇ। ਇਹ ਰੱਬ ਦੀ, ਮੈਨੂੰ ਤਾਂ ਐਵੇਂ ਲੱਗਦਾ ਜਿੱਦਾਂ ਪਰਮੇਸ਼ਰ ਦੀ ਕਿਰਪਾ ਨਾਲ ਕੋਈ ਗੁਰੂ ਦਾ ਪਿਆਰਾ ਸੀ ਪਿਛਲੀ ਥਾਂ। ਇੱਕ ਵਾਰੀ ਦੀ ਗੱਲ ਆ, ਅਨੁਭਵ ਵੀ ਹੋਇਆ ਤੇ ਉਹਦੀਆਂ ਨਾ ਉਹਦੀ ਕਿਤੇ ਮਾੜੀ ਨਿਗਾਹ ਪੈ ਗਈ ਕਿਸੇ ਦੀ, ਉਹਨੇ ਆਪਣੀ ਅੱਖਾਂ ਨੂੰ ਪਟਕਾਰਿਆ ਕਿ ਮੈਨੂੰ ਹੈ ਨਾ ਮੈਂ ਨਾਮ ਜਪਣ ਵਾਲਾ ਵਾਂ, ਤੇ ਉਹ ਖਰੇ ਮੈਨੂੰ ਲੱਗਦਾ ਵੀ ਉਹ ਆਪਣਾ ਬਖਸ਼ਾਉਣ ਆਇਆ। ਇਹਦੀ ਤੇ ਉਹ ਹਿਸਾਬ ਜੇ, ਇਹਨੂੰ ਇੰਨੀ ਸੋਝੀ ਆ, ਇੰਨਾ ਇਹਨੂੰ ਪਤਾ ਵਾ ਆ ਮੇਰੀ ਮਾਂ ਵਾ, ਤੇ ਇਹਨੇ ਅੱਖਾਂ ਇਹ ਆਪਣੀ ਭਗਤੀ ਕਰਨੀ, ਦਿਨ ਰਾਤ ਭਗਤੀ, ਜਦੋਂ ਕਿਤੇ ਇਹਨੇ ਆਰਾਮ ਕਰਨਾ ਵਾ ਭਾਵੇਂ ਡਿੱਗ ਪਵੇ, ਨਹੀਂ ਤੇ ਇਹ ਬੜਾ ਸਿਮਰਨ ਕਰਦੀ ਜੀ।
ਤਾਂ ਜ਼ਰੂਰ ਜੀ, ਅਨਾਥ ਆਸ਼ਰਮ ਵੈਸੇ ਤਾਂ ਬਣਨੇ ਨਹੀਂ ਚਾਹੀਦੇ, ਤਾਂ ਜੇ ਬਣਦੇ ਨੇ ਤਾਂ ਇਹੋ ਜਿਹੀਆਂ ਭੈਣਾਂ ਜਿਹਨੇ ਇਹੋ ਜਿਹੇ ਇਨਸਾਨ ਨੇ ਜਿਹੜੇ ਰੱਬ ਰੂਪੀ ਫਰਿਸ਼ਤਾ ਬਣ ਜਾਂਦੇ ਨੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦਾ ਸਹਾਰਾ ਨਹੀਂ ਹੁੰਦਾ। ਤੇ ਇਹ ਭੈਣ ਜੀ ਵੀ ਸਾਡੇ ਜਿਹੜੇ ਨੇ ਬਹੁਤ ਸਾਰੇ ਅਨਾਥ ਬੱਚਿਆਂ ਦਾ ਸਹਾਰਾ ਬਣੀ ਹੋਈ ਹੈ, ਉਹਨਾਂ ਦਾ ਮਾਂ ਦੀ ਤਰ੍ਹਾਂ ਸਹਾਰਾ ਬਣ ਕੇ ਉਹਨਾਂ ਦਾ ਪਾਲਣ ਪੋਸ਼ਣ ਇਸ ਆਸ਼ਰਮ ਦੇ ਵਿੱਚ ਹੁੰਦਾ ਹੈ। ਤਾਂ ਵੈਸੇ ਤਾਂ ਜਿਵੇਂ ਕਿ ਮੈਂ ਦੁਹਰਾ ਰਿਹਾ ਕਿ ਅਨਾਥ ਆਸ਼ਰਮ ਤਾਂ ਬਣਦੇ ਨੇ ਜਦੋਂ ਕਿਸੇ ਦਾ ਸਹਾਰਾ ਨਹੀਂ ਬਣਦਾ, ਤਾਂ ਰੱਬ ਉਹਨਾਂ ਵਾਸਤੇ ਹੀ ਸਹਾਰਾ ਬਣਾ ਦਿੰਦਾ ਇਹੋ ਜਿਹੇ ਭੈਣ ਭਰਾਵਾਂ ਨੂੰ ਜਿਹੜੇ ਰੱਬ ਰੂਪੀ ਬੱਚਿਆਂ ਦਾ ਰੱਬ ਜਿਹੇ ਫਰਿਸ਼ਤੇ ਬਣ ਕੇ ਸਹਾਰਾ ਬਣਦੇ ਨੇ। ਤਾਂ ਭੈਣ ਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ ਇਹਨਾਂ ਬੱਚਿਆਂ ਦੇ ਵਾਸਤੇ, ਇਹਨਾਂ ਧੀਆਂ ਵਾਸਤੇ ਕਿ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ, ਪਰ ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਸਾਡੇ, NRI ਵੀਰ ਨੇ ਜਿਹੜੇ ਇਹਨਾਂ ਧੀਆਂ ਦਾ ਸਹਾਰਾ ਬਣ ਜਾਣ ਜੀ, ਕੀ ਅਪੀਲ ਲਾਓ ਜੀ?
ਮੈਂ ਤੇ ਵੀਰ ਪਹਿਲਾਂ ਹੀ ਇਹ ਕਹਿੰਦੀ ਆ, ਗੁਰੂ ਕਿਰਪਾ ਕਰੇ ਤੇ ਇਹਨਾਂ ਦਾ ਕੋਈ ਇੱਦਾਂ ਬੈਲੈਂਸ ਕਰਾ ਦਿਓ, ਇਹਨਾਂ ਦੀ ਕੋਈ ਦੇਖਭਾਲ ਕਰਨ ਵਾਸਤੇ, ਖਾਣੇ ਵਾਸਤੇ ਕੋਈ ਬੀਬੀ ਵੀ ਦੇ ਸਕਦੇ ਹੋ, ਕੋਈ ਖਾਣਾ ਵੀ ਦੇ ਸਕਦੇ ਹੋ, ਕੋਈ ਇਹੋ ਜਿਹਾ ਪ੍ਰੋਟੀਨ ਹੋਵੇ, ਵਧੀਆ ਹੋਵੇ, ਜਿਹੜਾ ਬੱਚੇ ਵੀ ਚੱਲ ਫਿਰਨ ਸਕਣ ਤੇ ਥੋੜ੍ਹਾ ਜਿਹਾ ਆਪਣੀ ਗੋਥ ਵੀ ਇਹਨਾਂ ਦੀ ਬਣ ਜਾਵੇ।
ਬਹੁਤ ਬਹੁਤ ਧੰਨਵਾਦ ਹੈ। ਤਾਂ ਜਰੂਰ ਜੀ ਇਹਨਾਂ ਧੀਆਂ ਦਾ, ਨੇਤਰਹੀਣ ਧੀਆਂ ਦਾ ਸਹਾਰਾ ਜ਼ਰੂਰ ਬਣੋ, ਕਿਉਂਕਿ ਇਹ ਧੀਆਂ ਜਿਹੜੀਆਂ ਨੇ ਰੱਬ ਰੂਪੀ ਨੇ। ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਔਲਾਦ ਨੂੰ ਤਰਸਦੇ ਨੇ, ਪਰ ਇਹ ਜਿਹੜੀਆਂ ਧੀਆਂ ਨੇ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਤਾਂ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਇਹਨਾਂ ਨੂੰ ਅਨਾਥ ਆਸ਼ਰਮ 'ਚ ਛੱਡ ਦਿੱਤਾ, ਜਿਨ੍ਹਾਂ ਦਾ ਸਹਾਰਾ ਬਣੀ ਹੈ ਸਾਡੀ ਭੈਣ। ਤਾਂ ਜੇ ਤੁਸੀਂ ਇਸ ਨਿਊਜ਼ ਨੂੰ ਦੇਖਦੇ ਪਏ ਹੋ ਤਾਂ ਵੱਧ ਤੋਂ ਵੱਧ ਉਹਨਾਂ NRI ਵੀਰਾਂ ਤਾਈਂ ਪਹੁੰਚਾ ਦਿਓ ਜਿਹੜੇ ਇਹਨਾਂ ਦਾ ਸਹਾਰਾ ਬਣਨ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅੰਮ੍ਰਿਤਸਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।